ਲੱਖ ਦੀ ਲਾਹਨਤ ਐਸੀ ਜਵਾਨੀ ਤੇ ਜੋ ਮਿਹਨਤ ਦਾ ਰਸਤਾ ਛੱਡ ਕੇ ਇਸ ਤਰੀਕੇ ਨਾਲ ਚੋਰੀਆਂ ਠੱਗੀਆਂ ਦੇ ਵਿੱਚ ਪੈ ਜਾਂਦੀ ਹੈ। ਹੁਣ ਆ ਜਿਹੜੀਆਂ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ, ludhiana ਦੇ ਜਵੱਦੀ ਰੋਡ ਤੇ ਇੱਕ ਕਰਿਆਨਾ ਸਟੋਰ ਦੀਆਂ ਤਸਵੀਰਾਂ ਨੇ, ਜਿੱਥੇ ਨੌਜਵਾਨ ਗ੍ਰਾਹਕ ਬਣ ਕੇ ਆਂਦਾ ਹੈ, ਲੇਕਿਨ ਅਸਲ 'ਚ ਇਹ ਹੁੰਦਾ ਚੋਰ। ਔਰ ਜਿਵੇਂ ਹੀ ਦੁਕਾਨਦਾਰ ਦੀ ਨਜ਼ਰ ਕਿਸੇ ਹੋਰ ਪਾਸੇ ਜਾਂਦੀ ਹੈ ਔਰ ਜਿਹੜਾ ਦੁਕਾਨ ਦਾ ਇੱਕ ਕਰਿੰਦਾ ਹੁੰਦਾ ਹੈ ਉਸ ਦੀ ਨਜ਼ਰ ਕਿਸੇ ਹੋਰ ਪਾਸੇ ਜਾਂਦੀ ਹੈ, ਤਾਂ ਇਹ ਆਪਣਾ ਅਸਲ ਰੰਗ ਦਿਖਾ ਦਿੰਦਾ ਹੈ। ਦੁਕਾਨ ਦੇ ਅੰਦਰ ਪਈਆਂ ਆਟੇ ਦੀਆਂ ਬੋਰੀਆਂ ਚੱਕ ਕੇ ਫਰਾਰ ਹੋ ਜਾਂਦਾ ਹੈ। ਇੱਕ ਨਹੀਂ, ਦੋ ਨਹੀਂ, ਤਿੰਨ ਬੋਰੀਆਂ ਆਟੇ ਦੀਆਂ, ਆਸ਼ੀਰਵਾਦ ਆਟੇ ਦੀਆਂ ਬੋਰੀਆਂ ਚੋਰੀ ਕਰਕੇ ਫਰਾਰ ਹੋ ਜਾਂਦਾ ਹੈ। ਦੂਸਰਾ ਇਹਦਾ ਜਿਹੜਾ ਸਾਥੀ ਹੈ ਉਹ ਬਾਹਰ ਮੋਟਰਸਾਈਕਲ ਨੂੰ ਸਟਾਰਟ ਕਰਕੇ ਖੜਾ ਹੁੰਦਾ ਹੈ ਕਿ ਜਦੋਂ ਉਹ ਅੰਦਰੋਂ ਚੋਰੀ ਕਰਕੇ ਆਵੇਗਾ ਤਾਂ ਭੱਜਣਾ ਸੌਖਾ ਹੋ ਜਾਵੇ। ਤਾਂ ਕਿਸ ਤਰੀਕੇ ਦੇ ਨਾਲ ਇਸ ਲੁੱਟ ਦੀ ਔਰ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਇਹ ਦੇਖ ਲਓ। ਔਰ ਜਿਹੜਾ ਦੁਕਾਨਦਾਰ ਹੈ ਉਸ ਨੂੰ ਪਤਾ ਹੀ ਨਹੀਂ ਚੱਲਿਆ ਕਿ ਹੋਇਆ ਕੀ ਹੈ। ਔਰ ਇੱਕ ਦੋ ਦਿਨਾਂ ਬਾਅਦ ਜਦੋਂ ਉਹ ਆਪਣੇ CCTV ਕੈਮਰੇ ਚੈੱਕ ਕਰ ਰਿਹਾ ਸੀ, ਸਾਰੇ ਸਮਾਨ ਦੀ ਦੇਖ-ਰੇਖ ਕਰ ਰਿਹਾ ਸੀ ਕਿ ਕੀ ਕੁਝ ਵਿਕਿਆ, ਕੀ ਕੁਝ ਬਾਕੀ ਰਹਿ ਗਿਆ, ਤਾਂ ਫਿਰ ਉਸ ਨੂੰ ਪਤਾ ਚੱਲਦਾ ਹੈ ਕਿ ਕਿਤੇ ਨਾ ਕਿਤੇ ਕੋਈ ਗੜਬੜ ਹੋਈ ਹੈ। ਔਰ ਗੜਬੜ ਨੂੰ ਲੱਭਣ ਦੇ ਲਈ ਜਦੋਂ CCTV ਤਸਵੀਰਾਂ ਨੂੰ ਖੰਗਾਲਦਾ ਹੈ ਤਾਂ ਫਿਰ ਉਸ ਦੇ ਵਿੱਚ ਪਤਾ ਚੱਲਦਾ ਹੈ ਕਿ ਜਿਹੜਾ ਨੌਜਵਾਨ ਗ੍ਰਾਹਕ ਬਣ ਕੇ ਆਇਆ ਸੀ, ਅਸਲ ਦੇ ਵਿੱਚ ਤਾਂ ਉਹ ਚੋਰ ਸੀ। ਔਰ ਕਿਵੇਂ ਜਦੋਂ ਦੁਕਾਨਦਾਰ ਕੁਝ ਹੋਰ ਲੋਕਾਂ ਨੂੰ ਸਮਾਨ ਦੇ ਰਿਹਾ ਹੁੰਦਾ ਹੈ, ਕੁਝ ਹੋਰ ਸਮਾਨ ਚੁੱਕਣ ਦੇ ਲਈ ਇੱਕ ਸਾਈਡ ਤੇ ਨੂੰ ਜਾਂਦਾ ਹੈ, ਤਾਂ ਇਹ ਚੋਰ ਕਿਵੇਂ ਮਿੰਟ ਲਗਾਉਂਦਾ ਹੈ, ਜ਼ਰਾ ਦੇਖੋ। ਉਹ ਚੱਕ ਲੀਆਂ ਆਟੇ ਦੀਆਂ ਬੋਰੀਆਂ ਔਰ ਦੁਕਾਨ ਦੇ ਵਿੱਚੋਂ ਬਾਹਰ ਨਿਕਲ ਗਿਆ। ਔਰ ਦੁਕਾਨ ਦੇ ਬਾਹਰ ਪਹਿਲਾਂ ਹੀ ਇਹਦਾ ਇੱਕ ਸਾਥੀ ਖੜਾ ਹੁੰਦਾ, ਦੇਖੋ ਮੋਟਰਸਾਈਕਲ ਦੇ ਉੱਤੇ, ਔਰ ਉਹ ਪਿੱਛੇ ਬੈਠਦਾ ਹੈ, ਆਟੇ ਦੀਆਂ ਬੋਰੀਆਂ ਰੱਖਦਾ ਔਰ ਦੋਵੇਂ ਮਿਲ ਕੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਦੋਵੇਂ ਜਿਹੜੇ ਚੋਰ ਨੇ, ਦੇਖੋ ਇਹਦੀਆਂ ਤੁਹਾਨੂੰ ਅਸੀਂ ਇਹ ਤਸਵੀਰਾਂ ਦਿਖਾ ਰਹੇ ਹਾਂ। ਇੱਕ ਨੌਜਵਾਨ ਪਹਿਲਾਂ ਅੰਦਰ ਜਾਂਦਾ ਹੈ, ਫਿਰ ਆਟੇ ਦੀ ਬੋਰੀ ਚੱਕਦਾ ਹੈ ਔਰ ਉਸ ਤੋਂ ਬਾਅਦ ਬਾਹਰ ਆ ਕੇ ਮੌਕੇ ਤੋਂ ਫਰਾਰ ਹੋ ਜਾਂਦਾ। ਖੈਰ, ਪੁਲਿਸ ਦੇ ਕੋਲ ਸ਼ਿਕਾਇਤ ਦੇਣ ਦੀ ਗੱਲ ਕਹਿ ਰਿਹਾ ਹੈ ਦੁਕਾਨਦਾਰ। ਔਰ ਆਹ ਦੇਖੋ, ਅੰਦਰੋਂ ਬੋਰੀਆਂ ਚੱਕੀਆਂ, ਨਾਲ ਦੀ ਨਾਲ ਮੋਟਰਸਾਈਕਲ ਤੇ ਰੱਖੀਆਂ, ਬੈਠਿਆ ਨੌਜਵਾਨ ਤੇ ਮੌਕੇ ਤੋਂ ਰਫੂ ਚੱਕਰ ਹੋ ਜਾਂਦੇ ਨੇ। ਹੁਣ ਇਹ ਤਸਵੀਰਾਂ ਬੜੀਆਂ ਵਾਇਰਲ ਹੋ ਰਹੀਆਂ ਨੇ, ਲੋਕ ਬੜੀਆਂ ਇਹਨਾਂ ਨੂੰ ਲਾਹਨਤਾਂ ਪਾ ਰਹੇ ਨੇ। ਲਗਾਤਾਰ ਐਸੀਆਂ ਤਸਵੀਰਾਂ ਪੰਜਾਬ ਦੇ ਵਿੱਚੋਂ ਹਰ ਰੋਜ਼ ਸਾਹਮਣੇ ਆ ਰਹੀਆਂ ਨੇ। ਚੋਰੀ ਲੁੱਟ ਖੋਹ ਦੀਆਂ ਵਾਰਦਾਤਾਂ ਲਗਾਤਾਰ ਵੱਧਦੀਆਂ ਜਾ ਰਹੀਆਂ ਨੇ। ਕੀ ਕਾਰਨ ਹੈ ਕਿ ਜਿਹੜੇ ਚੋਰ ਉਚੱਕੇ ਨੇ ਉਹਨਾਂ ਦੇ ਦਿਲਾਂ ਦੇ ਵਿੱਚ ਡਰ ਖਤਮ ਹੋ ਚੁੱਕਿਆ ਹੈ? ਪੁਲਿਸ ਦਾ, ਪ੍ਰਸ਼ਾਸਨ ਦਾ ਕੁਝ ਵੀ ਡਰ ਨਹੀਂ ਹੈ, ਐਸੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਇਸੇ ਕਰਕੇ ਅਸੀਂ ਵੀ ਕਹਿ ਰਹੇ ਹਾਂ ਕਿ ਲੱਖ ਦੀ ਲਾਹਨਤ ਐਸੀ ਜਵਾਨੀ ਤੇ ਜੋ ਹੱਥ ਪੈਰ ਚੱਲਣ ਦੇ ਬਾਵਜੂਦ ਵੀ ਚੋਰੀ ਦੇ ਰਸਤੇ ਤੇ ਨੌਜਵਾਨ ਚੱਲ ਰਹੇ ਨੇ। ਹੁਣ ਇਹਨੂੰ ਕੀ ਕਹੀਏ? ਨੌਜਵਾਨ ਤਾਂ ਇਹੀ ਕਹਿੰਦੇ ਨੇ ਕਿ ਜਿਹੜੇ ਲੋਕ ਨੇ ਪੰਜਾਬ ਦੇ, ਉਹ ਕਹਿੰਦੇ ਨੇ ਕਿ ਪੰਜਾਬ ਦੇ ਵਿੱਚ ਨਸ਼ਾ ਬਹੁਤ ਹੋ ਗਿਆ। ਇਹ ਨਸ਼ੇੜੀ ਲੋਕ ਹੀ ਨੇ ਜਿਹੜੇ ਇਸ ਤਰੀਕੇ ਦੀਆਂ ਵਾਰਦਾਤਾਂ ਕਰਦੇ ਨੇ, ਚੋਰੀਆਂ ਕਰਦੇ ਨੇ, ਲੁੱਟਾਂ ਖੋਹਾਂ ਕਰਦੇ ਨੇ, ਝਪਟਮਾਰੀ ਕਰਦੇ ਨੇ। ਕਦੇ ਕਿਸੇ ਮਹਿਲਾ ਦੇ ਕੰਨਾਂ ਵਿੱਚੋਂ ਬਾਲੀਆਂ ਖੋਹ ਕੇ ਲੈ ਗਏ, ਕਦੇ ਚੈਨ ਲੁੱਟ ਕੇ ਚਲੇ ਗਏ, ਕਦੇ ਕਿਸੇ ਬਜ਼ੁਰਗ ਨੂੰ ਰਸਤੇ ਦੇ ਵਿੱਚ ਇਕੱਲੇ ਨੂੰ ਜਾਂਦੇ ਦੇਖਿਆ ਤੇ ਉਸ ਨੂੰ ਘੇਰ ਲਿਆ, ਤੇ ਐਸੀਆਂ ਵਾਰਦਾਤਾਂ ਲਗਾਤਾਰ ਵੱਧਦੀਆਂ ਜਾ ਰਹੀਆਂ ਨੇ। ਖੈਰ, ਹੁਣ ਸਰਕਾਰ ਨੂੰ ਵੀ ਕਹੀਏ ਤਾਂ ਕੀ ਕਹੀਏ, ਬਹੁਤ ਵਾਰ ਕਹਿ ਚੁੱਕੇ, ਲੇਕਿਨ ਇਨਸਾਫ ਕੀ ਮਿਲਦਾ, ਕਦੋਂ ਮਿਲਦਾ, ਕੁਝ ਨਹੀਂ ਪਤਾ, ਕਿਸੇ ਨੂੰ ਨਹੀਂ ਪਤਾ, ਔਰ ਕਿੰਨੀ ਦੇਰ ਤੱਕ ਇਹ ਸਿਲਸਿਲਾ ਚੱਲਦਾ ਰਹੇਗਾ ਕੁਝ ਨਹੀਂ ਪਤਾ। ਹੁਣ ਤਾਂ ਸਿਆਸੀ ਗਲਿਆਰਿਆਂ ਦੇ ਵਿੱਚ ਇਹ ਗੱਲਾਂ ਹੋਣ ਲੱਗ ਗਈਆਂ ਨੇ ਕਿ ਜਦੋਂ ਤੱਕ ਪੰਜਾਬ 'ਚ ਇਸ ਤਰੀਕੇ ਦੀ aam aadmi party ਦੀ ਗੈਰ ਜ਼ਿੰਮੇਵਾਰਾਨਾ ਸਰਕਾਰ ਰਹੇਗੀ ਤਾਂ ਇਹ ਤਸਵੀਰਾਂ ਨਿੱਤ ਇਸੇ ਤਰੀਕੇ ਨਾਲ ਆਉਂਦੀਆਂ ਰਹਿਣਗੀਆਂ।
ਇਹ 2-3 ਦਿਨ ਹੋ ਗਏ ਸਰ, ਆਪਣੇ 6:30 ਦਾ ਟਾਈਮ ਸੀਗਾ ਸ਼ਾਮ ਦਾ ਅਤੇ ਮੈਂ ਕੰਮ ਕਰ ਰਿਹਾ ਸੀਗਾ ਅਤੇ ਮੁੰਡਾ ਆਇਆ ਇੱਕ ਬਾਈਕ 'ਤੇ ਘੁਮਾਇਆ ਉਹਨੇ ਅਤੇ ਮੇਰੀ ਪਿੱਠ ਹੋ ਗਈ ਛੋਟ।
ਹਾਂਜੀ। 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 ਹਾਂਜੀ।
ਮੇਰਾ ਜਿਹੜਾ ਨੌਕਰ ਸੀਗਾ ਉਹ ਸਮਾਨ ਲੈਣ ਚਲੇ ਗਿਆ, ਮੈਂ ਬੈਕ ਐਂ ਘੁੰਮਿਆ ਅਤੇ ਉਸ ਤੋਂ ਬਾਅਦ ਤਿੰਨ ਆਸ਼ੀਰਵਾਦ ਥੈਲੀਆਂ ਚੱਕ ਕੇ ਚੱਲਦਾ ਬਣਿਆ।
ਹਾਂਜੀ। ਹਾਂਜੀ। ਹਾਂਜੀ।
ਟਾਈਮ ਤਾਂ ਕੁਝ 6:30। ਦੇਖੋ, ਇੰਨੀਆਂ ਚੋਰੀਆਂ ਹੁੰਦੀਆਂ ਸ਼ਾਮ ਨੂੰ, ਬਿਨਾਂ ਨੰਬਰ ਪਲੇਟ ਤੋਂ ਇੰਨੇ ਮੋਟਰਸਾਈਕਲ ਨਿਕਲਦੇ ਆ, ਕੋਈ ਇੱਥੇ ਹੈ ਹੀ ਨਹੀਂ, ਨਾ ਕੋਈ ਪੁਲਿਸ ਦਾ ਨਾਕਾ ਲੱਗਦਾ ਨਾ ਕੁਛ, ਅਤੇ ਲਗਾਮ ਲੱਗਣੀ ਚਾਹੀਦੀ ਹੈ ਇਹ ਚੀਜ਼ਾਂ 'ਤੇ ਜੀ।
ਹਾਂਜੀ। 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 ਅੱਛਾ, ਪੁਲਿਸ ਕੰਪਲੇਂਟ ਕਰਤੀ?
ਕਿ ਨਹੀਂ, ਪੁਲਿਸ ਕੰਪਲੇਂਟ ਕੀਤੀ ਨਹੀਂ ਸਰ।
ਅੱਛਾ, ਤੁਹਾਨੂੰ ਪਤਾ ਲੇਟ ਲੱਗਿਆ।
ਪਤਾ ਮੈਨੂੰ ਲੱਗਿਆ ਲੇਟ, ਫਿਰ ਮੈਂ ਉੱਦਣ ਸਮਾਨ ਮੰਗਾਇਆ ਤੇ ਚੈੱਕ ਕੀਤਾ, ਵੀਡੀਓ ਦੇਖੀ ਅਤੇ ਮੁੰਡਾ 6:30 ਵਜੇ ਆਇਆ ਅਤੇ ਆਪਣਾ ਚੱਲਦਾ ਬਣਿਆ ਜੀ।
ਹਾਂ। ਅੱਛਾ, ਹੁਣ ਪੁਲਿਸ ਕੰਪਲੇਂਟ ਕਰੋਗੇ?
ਕਰਾਂਗੇ, ਪੁਲਿਸ ਕੰਪਲੇਂਟ ਤਾਂ ਕਰਾਂਗੇ ਜੀ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਹਾਂ ਕਿ ਸਰ ਇਹੋ ਜਿਹੇ ਲੋਕਾਂ 'ਤੇ ਰੋਕ ਲੱਗਣੀ ਚਾਹੀਦੀ ਆ, ਚੋਰਾਂ 'ਤੇ, ਕਿ ਜਿਹੜੇ ਦਿਨ ਦਿਹਾੜੇ ਚੋਰ ਚੋਰੀਆਂ ਕਰਦੇ ਨੇ।